ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਾਈ ਸੁੱਖੇ ਨਾਲ ਪਹੁੰਚ ਚੁੱਕੇ ਜੀ ਪਿੰਡ ਗਗੜਵਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ, ਘੱਟੋ ਘੱਟ 7-8 ਦੇ ਲਗਭਗ ਝੋਟੀਆਂ ਮੱਝਾਂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਠੀਕ ਠਾਕ ਜੀ?
ਹੋਰ ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਹੋ ਗਈ ਯਾਤਰਾ ਹੋਏ ਵਧੀਆ?
ਹਾਂਜੀ ਹਾਂ, ਹੋਰ ਮੈਂ ਕਿਹਾ ਠੀਕ ਠਾਕ? ਸਤਿ ਸ਼੍ਰੀ ਅਕਾਲ। ਆ ਜੋਤੀ ਨਹੀਂ ਆਇਆ ਅੱਜ?
ਜੋਤੀ ਚਲੇ ਗਿਆ ਮੋਟਰਸਾਈਕਲ ਲੈ ਕੇ, ਉਹ ਗੁੱਡੀਆਂ ਗੱਡੀਆਂ ਦੇ ਚੱਕਰ 'ਚ ਪਿਆ।
ਸਾਹਿਬ ਗੁੱਡੀ ਚੜਾਈ ਹਾਂ, ਚਲੋ ਹੁਣ ਗਾਂਹ ਟਾਈਮ ਵੀ ਆ ਗਿਆ ਨਾ।
ਹਾਂ, ਹੋਰ?
ਬਸ ਵਧੀਆ, ਵਧੀਆ ਬਾਈ ਜੀ, ਵਧੀਆ।
ਵਧੀਆ ਸਫ਼ਰ ਲੱਗਾ?
ਹਾਂਜੀ, ਹਾਂਜੀ।
ਹਾਂ, ਕਿੱਦਾਂ, ਪਰਸੋਂ ਆਏ? ਪਰਸੋਂ?
ਪਰਸੋਂ, ਪਰਸੋਂ ਆਏ ਜੀ।
ਅੱਛਾ, ਆਪਣੇ ਕੋਲ ਮਾਲ ਫਿਰ ਕੋਈ ਗੱਭਣਾਂ ਮਈਆਂ ਲਈਆਂ।
ਕੋਈ ਨਹੀਂ, ਕੋਈ ਨਹੀਂ।
ਤੇ ਸਾਰੀਆਂ ਹੀ ਸਵਾਈਆਂ ਹਨ।
ਚਲੋ, ਚਲੋ। ਤੇ ਚਲੋ, ਵਧੀਆ।
ਹੁਣ ਤੁਹਾਨੂੰ ਪਤਾ ਵੀਡੀਓ ਤੇ ਵਿਕਦਾ ਸੂਇਆ।
ਥੋੜਾ ਸੂਏ ਵਿਕਦਾ ਜੀ, ਗਾਂਹ ਅਗਲੇ ਨੂੰ ਵੀ ਆਸ ਹੁੰਦੀ ਹੈ ਨਾ ਕਿ ਆਂਦੇ ਦੁੱਧ ਆਵੇ।
ਆਉਂਦਿਆਂ ਦੁੱਧ ਆਵੇ। ਹਨਾ, ਹਾਂ। ਤੇ ਸੁੱਖ ਨਾਲ ਦੋ ਤੇ ਅੱਜ ਸੂਈਆਂ ਸਵੇਰੇ।
ਠੀਕ ਆ।
ਦੋ ਪਰਸੋਂ ਸੂਈਆਂ ਤੇ ਇੱਕ ਕੱਲ੍ਹ ਸੂਈ, ਏਦਾਂ ਰਲ, ਮਤਲਬ ਸਾਰਾ ਮਾਲ ਤਾਜ਼ਾ ਹੀ ਆ।
ਬਸ, ਬਸ।
ਇੱਕ ਇੱਕ ਦੋ ਦਿਨ ਬੌਲੇ ਤੇ ਆ।
ਚਲੋ।
ਹਾਂਜੀ।
ਕਰੀਏ ਸ਼ੁਰੂ?
ਹਾਂਜੀ, ਹਾਂਜੀ।
ਬੁਲਾ ਦਿਓ ਫਤਿਹ।
ਹੋਰ Sandeep dairy farm ਵੇਖਣ ਵਾਲੇ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਹੋਰ?
ਹਾਂ, ਠੀਕ ਹੈ।
ਵਧੀਆ।
ਆ ਜਾਓ, ਆ ਜਾਓ, ਕਰੀਏ ਸ਼ੁਰੂ।
ਚਲੋ ਜੀ। ਵੇਖੋ ਸੰਦੀਪ ਜੀ, ਜ਼ਿਆਦਾ ਚੰਗਾ ਜਾਨਵਰ, ਇਹ ਪਰਸੋਂ ਸੂਈ ਰਾਤ।
ਅੱਛਾ।
10 ਕਿਲੋ ਤੋਂ ਬਾਹਰ ਆ, ਮਤਲਬ ਬੌਲਾ ਇਸ ਟਾਈਮ।
ਵਾਹ, ਬਹੁਤ ਵੱਡੀ ਝੋਟੀ ਹੈ।
ਕੱਟਾ।
ਹਾਂਜੀ।
ਪਰਸੋਂ ਬੌਲਾ ਬਣਦਾ ਜੇ।
ਅੱਛਾ, ਬੌਲਾ ਬਣਦਾ ਹੈ।
ਬੌਲਾ ਬਣਦਾ, ਪਰਸੋਂ ਜ਼ਿਆਦੀ ਚੰਗੀ ਵੇਖੋ, ਪਿਓਰ ਮੋਰਾ।
ਬੌਲਾ ਬਣਦਾ ਤਾਂ ਮੈਂ ਬਾਈ ਜੀ, ਹੁਣ ਕਿੰਨਾ ਇਸ ਟਾਈਮ ਬੌਲਾ?
ਮੈਂ ਕਿਹਾ 10 ਤੋਂ ਬਾਹਰ ਹੋਊਗਾ ਇਸ ਟਾਈਮ ਸੰਦੀਪ ਜੀ।
10 ਤੋਂ ਬਾਹਰ ਹੀ ਹੋਊਗਾ।
ਥਣ ਜਿੱਦਾਂ ਦਾ ਸਪੈਸ਼ਲ ਥਣ ਵਾ ਨਾ, ਇਦਾਂ ਦੀ ਸੰਦੀਪ ਜੀ ਚੋਣ ਆ।
ਬਿਲਕੁਲ।
ਜਿਆਦੀ ਸਾਫ ਆ।
ਹਾਂ, ਤੇ ਕਿੰਨਾ ਦੁੱਧ ਕਰੂਗੀ ਜੀ ਫਿਰ ਇਹ?
ਵੇਖੋ ਸੰਦੀਪ ਜੀ, ਜੇ ਚੰਗੀ ਸੇਵਾ ਕਰਨ ਵਾਲਾ ਵੀਰ ਭਰਾ, ਮਤਲਬ ਦੁੱਧ ਬਾਹਲਾ ਨਹੀਂ ਤੇ 13-14 ਕਿਲੋ ਤੇ ਦੇ ਦੂ।
ਲੈ ਚਲ, ਮੈਂ ਕਿਹਾ ਉੱਥੇ ਖੜਾ ਕੇ ਵਿਖਾ ਦਿੰਦੇ।
ਇੱਥੇ ਅੱਗੇ ਡੱਕ ਲਾ।
ਤੇ ਕੱਟਾ ਕੱਟੀ ਜੀ?
ਇਹਦੇ ਮਗਰ ਕੱਟਾ ਸੰਦੀਪ ਜੀ।
ਇਹਦੇ ਮਗਰ ਕੱਟਾ ਆ ਗਿਆ।
ਹਾਂਜੀ, ਹਾਂਜੀ।
ਤੇ ਐ ਦਿਖਾਓ ਕਰਾ ਥਣ ਦੇ। ਐ ਨੇੜੇ ਕੇ ਵਿਖਾ ਦੇ।
ਵਿਖਾ ਦਿਓ ਜੀ।
ਇਹ ਕਿੱਡਾ ਜ਼ਬਰਦਸਤ ਥਣ ਲੱਗਾ।
ਹਾਂਜੀ, ਤੇ ਚੋਣ ਵੀ ਸੰਦੀਪ ਜੀ ਕੋਈ ਗੱਲਾਂ ਕਰਨੀ, ਗਾਈਂ ਆ ਗਏ।
ਗਾਂ ਹੀ ਗਾਂ ਹੀ।
HF ਗਾਈਂ ਵਰਗੂ ਚਵਾਈ ਆ।
ਠੀਕ ਹੈ।
ਤੇ ਬਾਕੀ ਕੱਦ ਕੁੱਦ ਦਿਖਾ ਦਿਓ, ਵੇਖੋ ਸਾਫ।
ਕੱਦ ਦਾ ਜੀ ਬਸ ਐਂਡ ਹੀ ਹੋਇਆ ਪਿਆ ਹੁਣ।
ਹਾਂਜੀ, ਬਹੁਤ ਵੱਡੀ ਆ ਜੀ। ਵਿਖਾ ਦਿਓ ਇੱਕ ਵਾਰ ਵੀਰ ਜੀ ਚੰਗੀ ਤਰ੍ਹਾਂ, ਇਧਰੋਂ ਥਣ ਥੁਣ।
ਇੱਧਰ ਵਿਖਾ ਦਿਓ। ਹਾਂ।
ਸਾਫ ਬੜੀ ਸੰਦੀਪ ਜੀ, ਜਿਹੜਾ ਲੈ ਜਾਊ ਦੁੱਧ 13-14 ਕਿਲੋ ਦੇ ਦੂਗੀ।
ਬਸ, ਬਸ।
ਠੰਡਾ, ਹਾਂਜੀ।
ਠੀਕ ਹੈ।
ਵੇਖੋ ਥਣ ਬਹੁਤ ਜ਼ਿਆਦਾ ਚੰਗਾ।
ਹਾਂਜੀ।
ਮੁੱਲ ਸੰਦੀਪ ਜੀ ਬਹੁਤ ਜਾਇਜ਼ ਆ, ਆਪਾਂ ਕੋਈ ਡੇਢ ਡਾਢ ਨਹੀਂ ਪਾਉਣਾ, ਵੇਚਣ ਵਾਲੀ ਗੱਲ।
ਵੇਚਣ ਵਾਲੇ।
ਹੈਨਾ, ਤੁਸੀਂ ਆਉਂਦੇ ਇਹ ਗੱਲ ਕਹੀ ਵੀ ਵੇਚ ਕੇ ਠੰਡ।
ਹਾਂ, ਬਸ, ਬਸ, ਵੇਚਣ ਵਾਲੇ ਕੰਮ।
ਇਹ ਆ ਵੀ ਮਈਆਂ ਗੱਭਣਾਂ ਲਈਆਂ ਸਵਾਈਆਂ।
ਬਿਲਕੁਲ ਜੀ।
ਤੇ ਤੁਹਾਨੂੰ ਵੀ ਪਤਾ ਗੱਭਣ ਡੰਗਰ ਲੈਣਾ ਥੋੜਾ ਰਿਸਕੀ ਦਾ, ਮਿਹਨਤ ਵੀ ਬੜੀ ਆ।
ਹਾਂਜੀ, ਹਾਂਜੀ।
ਤੇ ਚਲੋ ਚੰਗਾ ਨਿਕਲੇ ਵੀਰ ਭਰਾ ਕੋ ਤੇ ਫਿਰ ਜਿਹੜੀ ਯਾਦ ਕਰਦੇ ਆ। ਇਹਦਾ ਸੰਦੀਪ ਜੀ ਸਿਰਫ 1.25 ਲੱਖ।
1.25 ਲੱਖ।
ਹਾਂਜੀ।
ਚਲੋ।
ਦੇਣ ਵਾਲੀ 1000 ਵਿੱਚੋਂ ਛੋਟ ਕਰ।
1,24,000 ਦੇਣੀ।
ਹਾਂ।
ਲੈ ਚੱਲ ਲੈ। ਚੱਲ ਜਾਣ ਦੇ।
ਮੈਂ ਕਹਿੰਦਾ ਹੁਣ ਕਹਿ ਤਾ।
ਕੋਈ ਗੱਲ ਨਹੀਂ, ਮੈਂ ਕਹਿੰਦਾ।
ਹਾਂ, ਪਰ ਜਾਨਵਰ ਜਿਹੜਾ ਵੀਰ ਲੈ ਜੂਗਾ ਨਾ, ਜਿਆਦੀ ਵੱਡੀ ਆ ਸੰਦੀਪ ਜੀ, ਵੇਖੋ।
ਜੇ ਬਾਹਲੇ ਬਣਾ ਲੈਣੇ ਆ, ਗੋਪੀ ਨੂੰ ਬੁਲਾ ਲੈਣੇ ਆ।
ਹਾਂਜੀ। ਇਹ ਸੰਦੀਪ ਜੀ ਰਾਤ ਸੂਈ ਅੱਜ।
ਹੈ ਨੀ?
ਅੱਜ ਰਾਤ।
ਅੱਛਾ, ਅੱਜ ਰਾਤ ਹੀ ਸੂਈ ਆ?
ਅੱਜ ਰਾਤ ਸੂਈ ਆ।
ਜੈਰ ਜੀ ਓਕੇ ਆ?
ਓਕੇ ਜੀ, ਜੇਰ ਜਾਰ ਦੀ ਗਰੰਟੀ ਵਾਲਾ ਕੰਮ, ਜਿਹੜੀ ਨੇ ਪਾਈ ਉਹ ਦੱਸ ਦੇਣੇ, ਜਿਹੜੀਆਂ ਪਾਉਣ ਵਾਲੀਆਂ ਉਹਨਾਂ ਨੇ ਤੁਹਾਨੂੰ ਪਤਾ ਲੱਗ ਜਾਣਾ, ਹਨਾ।
ਨਹੀਂ, ਚੰਗੀ ਬਾਈ ਜੀ, ਹਨਾ।
ਤੇ ਜਿਆਦੀ ਸਾਫ ਹੈ ਵੀ ਸੰਦੀਪ ਜੀ।
ਹਾਂਜੀ।
ਝੋਟੀ ਜਿਹੋ ਜਿਹਾ ਥਣ ਥੁਣ ਲੱਗਾ ਨਾ, ਇਹੋ ਜਿਹੀ ਚੋਣ ਚਾਣ ਬਹੁਤ ਵਧੀਆ।
ਬਿਲਕੁਲ, ਬਿਲਕੁਲ ਜੀ।
ਇਹਦੇ ਮਗਰ ਕੱਟੀ ਆ ਸੰਦੀਪ ਜੀ।
ਵਾਹ ਜੀ, ਕੱਟੀ ਮਗਰ ਆ ਗਈ ਆ। ਤੇ ਥਣ ਇਹਦਾ ਵੀ ਬੜਾ ਜ਼ਬਰਦਸਤ ਲੱਗਾ ਵਾ।
ਸੰਦੀਪ ਜੀ, ਦੁੱਧ ਵਾਲੀ ਆ।
ਹਾਂ, ਦੁੱਧ ਵਾਲੀ ਝੋਟੀ ਆ ਜੀ।
ਦੁੱਧ ਵਾਲੀ ਆ, ਚਲੋ ਜਿਆਦੀ ਚੰਗੀ ਆ ਤੇ ਭਾ ਬਾਹਲਾ ਸੂਤ ਵਾ।
ਛੋਟਾ ਜਿਹਾ ਭਾ।
ਛੋਟਾ ਜਿਹਾ ਹੀ ਕਿ ਸਿਰਫ ਲੱਖ।
ਲੱਖ।
ਹਾਂਜੀ।
2000 ਛੋੜ।
98,000 ਦੇ।
ਠੀਕ ਹੈ ਜੀ।
ਹੋਰ ਕਿੰਨਾ?
ਠੀਕ ਹੈ ਜੀ।
ਬੁਲਾਓ ਗੋਪੀ ਨੂੰ।
ਜਿਹੜਾ ਮਰਜੀ। ਹੈਂ? ਵੇਖੋ ਸੰਦੀਪ ਜੀ ਕਿੱਡੀ ਸਾਫ ਆ।
ਹਾਂਜੀ।
ਹੈਂ?
ਚਲੋ।
ਬਹੁਤ ਚੰਗੀ।
98,000 ਦੀ। ਹਾਂਜੀ। ਕੋਈ ਫੋਨ ਫਾਨ ਲਾਏ ਖੁੱਲੇ ਮਨ ਨਾਲ।
ਮਾਣ ਤਾਨ ਕਰਾਂਗੇ, ਬਹੁਤ ਜ਼ਿਆਦਾ ਚੰਗਾ, ਕੱਚੇ ਬੱਚੇ ਤਾਜ਼ੇ ਨਾਲ, ਮਤਲਬ ਦੋਵਾਂ ਦੋਵਾਂ ਦੇ।
ਇਹ ਗੱਭਣ?
ਇਹ ਪਰਸੋਂ ਸੂਈ ਸੰਦੀਪ ਜੀ।
ਅੱਛਾ, ਇਹ ਵੀ ਸੂਈ ਆ।
ਇਹ ਵੀ ਪਰਸੋਂ ਸੂਈ, ਇਹ ਵੀ ਗੱਭਣ ਹੀ ਲਈ ਆਪਾਂ, ਸਾਰੀਆਂ ਮਈਆਂ ਸਵਾਈਆਂ ਵਾ।
ਠੀਕ ਆ।
ਹਾਂਜੀ।
ਬਾਈ ਜੀ, ਕਿੰਨਾ ਬੋਲਾ ਹੋਣਾ ਇਸ ਟਾਈਮ?
ਦੇਖੋ ਸੰਦੀਪ, ਦੁੱਧ 9 ਕਿਲੋ ਹੋਊਗਾ ਬੋਲਾ, 8.5, 9 ਕਿਲੋ ਬੋਲਾ, ਪਰਸੋਂ ਸੂਈ ਆ।
ਲਓ ਜੀ।
ਤੇ ਚੋਣ ਚਾਣ ਜ਼ਿਆਦੀ ਚੰਗੀ ਸੰਦੀਪ ਜੀ।
ਨਹੀਂ, ਲੇਵਾ ਵੀ ਬੜਾ ਸੋਹਣਾ ਲੱਗੀ ਜਾਂਦਾ ਜੀ।
ਹਾਂ।
ਕੱਦ ਦਰਮਿਆਨਾ ਹੀ ਆ, ਹਨਾ ਜੀ?
ਹਾਂ, ਹਾਂ, ਕੱਦ ਮੀਡੀਅਮ ਸਾਈਜ਼ ਆ, ਪਰ ਇਹ ਚੀਜ਼ ਬੜੀ ਵੇਖੋ ਸਿੰਗੀ ਸੰਗੀ ਲੱਗੀ।
ਮਾੜਾ ਖੜਾ ਲਓ ਤੇ ਮਾੜਾ।
ਵਿਖਾ ਦਿਓ ਭਾਈ ਯਾਰ।
ਮਾੜਾ ਜੀ। ਠੀਕ ਆ, ਚਲੋ।
ਇੱਥੇ।
ਇਹ ਫਿਰ ਬਾਈ ਜੀ ਕਿੰਨਾ ਕਰ ਜੂ ਦੁੱਧ?
ਜਿਹਦੀ ਚੰਗੀ ਸੇਵਾ ਕਰ ਲੇ, 10 ਤੋਂ ਬਾਹਰ ਹੀ ਦਊਗੀ।
ਹਾਂ, 10 ਤੋਂ ਬਾਹਰ ਹੀ ਕਰੂ।
ਉਹ ਬਾਕੀ ਵੇਖੋ, ਤੁਹਾਨੂੰ ਵੀ ਪਤਾ ਸੇਵਾ ਤੇ ਗੱਲ ਜਾਂਦੀ ਹੈ ਨਾ।
ਸੇਵਾ ਦੀ ਗੱਲ।
ਜੇ ਚੰਗੀ ਸੇਵਾ ਚੰਗੇ ਕਾਰੀਗਰ ਕੋਲ ਚੱਲ ਜੇ, ਭਾਵੇਂ ਜਿੱਦਾਂ ਦੀ ਚੋਣ ਚਾਣ ਚੰਗੀ ਪੋਲੀ ਆ।
ਬਿਲਕੁਲ।
ਤੇ ਤੁਸੀਂ ਸਿਆਣੇ ਜੋ, ਭਾਵੇਂ 12 ਵੀ ਚੋ ਲੇ।
ਬਸ, ਬਸ ਜੀ, ਬਸ, ਬਿਲਕੁਲ।
ਹੁਣ 10 ਕਿਲੋ ਇਹਨਾਂ ਨੇ ਕਿਹਾ ਪਹਿਲਣ ਨੂੰ ਚੋਇਆ, ਵੇਖੋ ਸਿੰਗੀ ਸੰਗੀ ਕਿੱਦਾਂ ਦੀ।
ਹਾਂਜੀ, ਹਾਂ।
ਹੈਂ?
ਬਿਲਕੁਲ।
ਤੇ ਸਾਫ ਆ ਸੰਦੀਪ ਜੀ। ਲਓ ਬੱਤੋ।
ਹਾਂਜੀ।
ਤੇ ਮੁੱਲ ਸੰਦੀਪ ਜੀ ਇਹਦਾ ਵੀ ਜਾਇਜ਼ ਹੀ ਆ।
ਕਿੰਨਾ ਜੀ?
ਸਿਰਫ 95,000।
95,000 ਦੇ।
ਹਾਂਜੀ।
ਚਲੋ।
ਤੇ 2000 ਹੋਰ ਛੋਟ, 93।
90, ਜਾਣ ਦੋ, ਜਾਣ ਦੋ 90 ਦੀ। ਚੱਲਣ ਦੋ, ਚੱਲਣ ਦੋ, ਕੋਈ ਨਹੀਂ। ਨੀਲੀ ਆ ਗਈ। ਇਹ ਵੀ ਤਾਜ਼ੀ ਸੂਈ?
ਨਹੀਂ ਜੀ, ਇਹ ਅਸੀਂ ਤਾਂ ਆਖਿਆ ਸ਼ਾਇਦ ਸੂਗੀ ਵੀ ਵੇਖ ਵਾ ਕੇ, ਪਰ ਇਹ ਨਹੀਂ, ਟਿਕੀ ਰਹੀ ਸੂਗੀ।
ਅੱਛਾ, ਗੱਭਣ। ਇਹ ਹਜੇ ਬਣੂਗੀ ਥੱਲੋਂ।
ਬਾਕੀ ਥਣਾਂ ਦੀ ਤੇ ਪਿੱਛੇ ਦੀ ਸੰਦੀਪ ਜੀ ਗਰੰਟੀ। ਤੇ ਜਿਆਦੀ ਝੋਟੀ ਚੰਗੀ ਸੰਦੀਪ ਜੀ, ਵੇਖੋ।
ਲਓ ਜੀ, ਕਰੋ ਚੈੱਕ, ਮੈਂ ਨੇ ਪੂਰਾ ਥੱਲੋਂ ਬਣ ਬੁਣ ਜਾਣਾ ਚੰਗੀ ਤਰ੍ਹਾਂ ਨਾ ਜੀ।
ਜਿਆਦੀ ਚੰਗੀ ਬਣ ਰਹੀ ਆ, ਵੇਖੋ ਸੰਦੀਪ ਜੀ, ਹੈਂ। ਇਹ ਇੱਕ ਦੋ ਦਿਨ ਸ਼ਾਇਦ ਲੈ ਜੂਗੀ ਜੀ।
ਬਿਲਕੁਲ ਜੀ।
ਤੇ ਪੂਰੀਆਂ ਨਿਸ਼ਾਨੀਆਂ ਵੇਖੋ, ਕੱਟੀ ਜਿਆਦੀ ਚੰਗੀ, ਜਿਹੜਾ ਵੀਰ ਭਰਾ ਲੈ ਜੂ ਤੇ ਯਾਦ ਕਰੂ ਨੀਲੀ ਦੇ ਜਿੱਦਾਂ ਯਾਦ।
ਬਸ, ਬਸ, ਹਾਂਜੀ। ਬਿਲਕੁਲ।
ਸਾਰੀਆਂ ਗੱਲਾਂ ਪੂਰੀਆਂ। ਇੱਥੇ ਡੱਕਣੀ।
ਵਾਹ, ਠੀਕ ਹੈ ਫਿਰ।
ਵਿਖਾ ਦਿਓ ਭਾਜੀ ਇੱਕ ਨਾ ਐ ਵੱਖੀਆਂ ਵੱਖੀਆਂ ਥਣ ਥਣ, ਜੇ ਥਣ ਥੂਣ ਸੰਦੀਪ ਜੀ ਬਹੁਤੀ ਜਿਆਦੀ ਤੱਪਣ।
ਠੀਕ ਆ, ਨਹੀਂ ਠੀਕ ਆ।
ਹਾਂਜੀ।
ਇਹਦਾ ਮੁੱਲ ਫਿਰ? ਪਿਓਰ ਨੀਲੀ।
ਪਿਓਰ ਨੀਲੀ।
ਚੱਲਣ ਦੋ।
ਲੈ ਜੀ, ਦੁੱਧ ਵਾਲੀ ਨਿਕਲਣੀ ਝੋਟੀ।
ਦੁੱਧ ਵਾਲੀ, ਵੇਖੋ, ਹੈਂ? ਦੁੱਧ ਵਾਲੀ ਜੀ।
ਹਾਂ, ਜੇ ਚੰਗੀ ਸੇਵਾ ਕਰੇ ਭਾਵੇਂ 13 ਹੀ ਚੋ ਲੇ।
ਬਸ, ਬਸ ਜੀ।
ਹਾਂ, 10 ਤੇ ਤੁਸੀਂ ਜਾਣੇ ਪਹਿਲਣੀਆਂ ਦਾ ਪਹਿਲਣ ਨੇ ਚਵਾਤਾ ਤੇ ਜੇ ਦਊਗੀ।
ਹਾਂ, ਬੰਦ ਕਰ ਜਾਣਾ।
ਹਾਂ, ਵੇਖੋ ਇੱਧਰ ਭਾਈ ਦਿਖਾ ਦਿਓ।
ਇੱਧਰ ਦਿਖਾ ਦਿਓ, ਇੱਧਰ ਦਿਖਾ ਦਿਓ।
ਕਿੱਦਾਂ ਦਾ ਥਣ ਥੂਣ, ਓਨਾ ਹੀ ਗਾਂਹ ਚੱਡਾ, ਓਨਾ ਹੀ ਪਿਛਾਂਹ, ਹਾਂਜੀ।
ਚਲੋ।
ਤੇ ਦੁੱਧ ਵਾਲੀ ਸੰਦੀਪ ਜੀ, ਤੇ ਮੁੱਲ ਬੜਾ ਜਾਇਜ਼ ਇਹਦਾ ਵੀ।
ਕਿੰਨਾ ਜੀ?
ਸਿਰਫ 1.5।
1.5।
ਠੀਕ ਹੈ ਜੀ, 1000 ਵਿੱਚੋਂ ਛੋਟ। 1.4 ਦੀ ਦੇਣੀ ਆ, ਵੇਖੋ ਝੋਟੀ।
ਉਹ ਨਹੀਂ।
ਪਰ ਨਹੀਂ, ਝੋਟੀ ਜਿਆਦੀ ਚੰਗੀ, ਜਿਹੜਾ ਲੈ ਜੂ ਝੋਟੀ 1.15
ਮਾਣ ਤਾਣ ਕਰਨਗੇ, ਉਹ ਨਹੀਂ, ਫੋਨ ਫਾਨ ਲਾਓ ਦੱਬ ਕੇ। ਇਹ ਵੀ ਗੱਭਣ?
ਨਹੀਂ, ਇਹ ਨੀਲੀ ਇੱਕ।
ਅੱਛਾ, ਅਜੇ ਹੁਣੇ ਸੂਈ ਆ।
ਸੇਰੇ ਮਨੇਰੇ ਸੂਈ ਆ, ਵੇਖ ਲਓ।
ਕੱਟਾ ਜੇਰ ਪੈ ਗਈ ਆ।
ਨੀਲੀ ਦਾ, ਹਾਂਜੀ, ਜੇਰ ਪਾਤੀ ਇਹਨੇ।
ਬਸ ਠੀਕ ਆ।
ਇਹਨੇ ਜੇਰ ਪਾਤੀ।
ਚੁਆਈ ਚੂਈ ਵਧੀਆ ਨਿਕਲੀ ਜੀ?
ਬਹੁਤ ਵਧੀਆ ਚੁਆਈ, ਇੱਕ ਨੰਬਰ।
ਇਹ ਫਿਰ ਕਿੰਨਾ ਕਰੂਗੀ ਜੀ?
ਵੇਖੋ ਜੀ, ਇਹ ਹੁਣ ਸਾਹਿਬ ਹੱਥ ਵਡਿਆਈਆਂ ਬੌਲੀ, ਆਪਾਂ ਨੇ ਤੁਹਾਨੂੰ ਕਿਹੜਾ ਬੱਚੇ ਲਾਏ ਆ, ਇਹਨੇ ਬੱਚਾ ਲਾਇਆ ਵਾ।
ਹਾਂ।
ਪਿਓਰ ਨੀਲੀ ਦਾ ਬੱਚਾ ਬੁੱਚਾ ਲਾ ਚਵਾਈ ਜੀ, ਉਹਦਾ ਦੁੱਧ 10 ਤੋਂ ਬਾਹਰ ਹੀ ਜਾਊਗੀ, ਅੰਦਰ ਨਹੀਂ ਆਉਂਦੀ।
ਘੱਟੋ ਘੱਟ 10 ਕਿਲੋ ਕਰੂਗੀ।
10 ਤੋਂ ਬਾਹਰ ਜਾਊਗੀ।
ਬਿਲਕੁਲ, ਬਿਲਕੁਲ। ਨਾਲੇ ਨੀਲੀ ਆ ਗਈ।
ਕਲਰ ਕੁਲਰ ਨੀਲੀ ਆ।
ਨੀਲੀ ਆ ਗਈ ਆ।
ਡੱਕੀ।
ਹਾਂ, ਦਿਖਾ ਲਓ ਨੇੜੇ ਥਣ ਥੁਣ।
ਸਾਫ ਬਹੁਤ ਜ਼ਿਆਦੀ ਆ ਵੀਰ ਜੀ।
ਲੈ ਚੱਲ ਮੈਂ।
ਲੈ ਜਾਓ, ਬੰਨ੍ਹ ਦੇ ਇੱਥੇ, ਬੰਨ੍ਹ ਦੇ।
ਠੀਕ ਆ।
ਬੱਚਾ ਬੜਾ ਤਗੜਾ ਦਿੱਤਾ, ਇੰਨਾ ਜ਼ੋਰ ਹੋ ਜਾਂਦਾ ਤੇ ਤਾਜ਼ਾ
ਬਸ ਜੀ, ਬਸ, ਬਸ, ਬਿਲਕੁਲ।
ਤੇ ਬਾਕੀ ਤੁਸੀਂ ਸਿਆਣੇ ਜੋ, ਤੁਹਾਨੂੰ ਪਤਾ ਗੱਭਣ ਗੁੱਭਣ ਡਿਆ ਵਾ ਮਾਲ ਹੁਣ ਸਵਾਇਆ।
ਅਜੇ ਧਾਰਾਂ ਹੀ ਜਾਣੀ ਹੈ ਜੀ।
ਲੈਣ ਵਾਲੇ ਵੀਰ ਨੂੰ ਤੇ ਬਹੁਤੀ ਚੰਗੀ ਬੌਹਲੀ ਤੇ ਆ, ਹਾਂਜੀ। ਕੋਈ ਬਾਜ਼ਾਰਾਂ ਵਾਲਾ ਕੰਮ ਨਹੀਂ ਆ।
ਵਾਹ, ਕੱਟਾ ਬਹੁਤ ਸੋਹਣਾ ਆ ਗਿਆ।
ਹਾਂਜੀ, ਹਾਂਜੀ। ਤੇ ਮੁੱਲ ਸੰਦੀਪ ਜੀ ਦਾ ਬਾਹਲਾ ਜ਼ਿਆਦਾ।
ਕਿੰਨਾ ਜੀ?
ਜਾਇਜ਼ ਜੀ ਬਿਲਕੁਲ ਹੀ ਅੱਜ। ਹਾਂਜੀ। ਦੇਣ ਵਾਲਾ ਹੀ। ਉਹਦਾ ਹੈ ਤੇ 95 ਦੀ। ਹਾਂ। ਪਰ ਦੇਣੀ ਆਪਾਂ, ਹਾਂਜੀ, ਸਿਰਫ 85,000
ਨਹੀਂ, ਠੀਕ ਆ। ਤੇ 83,000 ਦੇ, ਚੱਲਣ ਦੋ ਕਰਾਂ।
ਮੈਕਸੋਂ ਅੱਜ ਕਰੀ ਜਾਂਦਾ ਛੋਟਾ।
ਚਲੋ।
ਨਹੀਂ, ਆ ਫੋਨ ਤੇ।
ਬਾਕੀ ਫੋਨ ਤੇ ਕਰ ਦੇਣਗੇ। ਸਮਝ ਗਏ ਤੁਸੀਂ ਇੱਥੇ ਕਿੱਥੇ ਜਾਣੇ ਗਾਣੇ ਗੱਲ ਆ। ਹਾਂ, ਇਹ ਅਜੇ ਹੁਣੀ ਸੂਈ ਆ।
ਸੂਈ ਆ, ਜੇਰ ਪਾਉਣੀ ਆ।
ਜੇਰ ਪਾਉਣੀ ਇਹਨੇ ਹਜੇ।
ਅੱਛਾ, ਜੇਰ ਪੈਣੀ ਆ।
ਹਾਂਜੀ, ਹਜੇ ਅੱਧਾ ਘੰਟਾ ਆਇਆ ਇਹਨੂੰ ਸੂਈ ਨੂੰ।
ਚੰਗੀ ਝੋਟੀ ਹੈ ਨਾ।
ਤੇ ਝੋਟੀ ਜਿਆਦੀ ਸੰਦੀਪ ਜੀ, ਇਹ ਵੀ ਵੱਡੀ ਵੱਡੀ ਝੋਟੀ ਵੇਖੋ ਕਿੱਡੀ ਚੰਗੀ ਹੈ।
ਬਿਲਕੁਲ।
ਥਣ ਥੁਣ ਬੜਾ ਚੰਗਾ।
ਬੜਾ ਸੁੰਬਾ ਹੀ ਥਣ ਆ।
ਸਪੈਸ਼ਲ ਥਣ ਵਾ, ਵੇਖੋ ਸੁੰਬਾ ਹੈ।
ਸਪੈਸ਼ਲ ਜੀ, ਪੂਰਾ ਜ਼ਬਰਦਸਤ ਥਣ ਆ।
ਹਾਂ, ਮੁੱਠੀ ਵਾਲਾ ਥਣ ਆ।
ਨਹੀਂ, ਜ਼ਿਆਦੇ ਜ਼ਿਆਦੇ ਵੱਡੀ।
ਇੱਧਰ ਦਿਖਾ ਦਿਓ ਵੀਰ ਜੀ।
ਹਾਂ ਹਾਂ, ਬਸ ਠੀਕ ਆ।
ਚੱਲੇ। ਤਕੜੀ ਆ ਥੋੜੀ ਜਿਹੀ, ਤੈਨੂੰ ਪਤਾ ਸੂਸ ਬਹੁਤ ਜ਼ਿਆਦੀ, ਮਤਲਬ ਵੱਡੀ ਆ, ਕੱਦ ਬੜਾ ਹੈ। ਤੇ ਦੁੱਧ ਵੀ ਸੰਦੀਪ ਜੀ ਪਾ ਦੂਗੀ 12 ਕਿਲੋ।
ਕਰ ਜਾਣਾ ਬਾਈ ਜੀ, ਕਰ ਜਾਣਾ, ਕਰ ਜਾਣਾ।
ਆਹ, ਚਲੋ ਚੰਗੀ ਸੇਵਾ ਕਰ ਲਈ ਵੀਰ ਭਰਾ ਨੇ, ਦੁੱਧ ਪਾ ਦੂ ਇੰਨਾ ਤੇ।
ਅੱਗੇ ਪਿੱਛੇ ਚੰਗੀ ਤਰ੍ਹਾਂ ਵਿਖਾ ਦੀ।
ਵਿਖਾ ਦਿਓ ਭਾਜੀ ਚੰਗੀ ਤਰ੍ਹਾਂ।
ਇਹ ਜੇਰ ਜੂਰ ਪੈਣੀ। ਠੀਕ ਆ। ਚਲੋ।
ਬਾਕੀ ਅਜੇ ਤੁਸੀਂ ਸਿਆਣੇ ਥੋੜੀ ਸੂਸਾ ਲੱਗੀ।
ਨਹੀਂ, ਅਜੇ
ਬਣਨਾ ਇਹ ਝੋਟੀ ਨੇ ਕਿ।
ਚਾਲ ਬਹੁਤ ਚੰਗੀ ਜੇ ਭਾਜੀ, ਬੱਚਾ।
ਜੇਰ ਜਾਰ ਪਾਉਂਦੀ ਨੇ ਬਣਨਾ ਅਜੇ, ਤੁਹਾਨੂੰ ਪਤਾ ਹੀ ਹੈ ਜੇਰ ਜਾਰ ਪਾਉਂਦਾ ਡੰਗਰ, ਕੱਟੀ ਇਹਦੇ ਮਗਰ ਵੀ।
ਠੀਕ।
ਤੇ ਮੁੱਲ ਇਹਦਾ ਸੰਦੀਪ ਜੀ ਬਹੁਤ ਜਾਇਜ਼ ਆ, ਸਿਰਫ 1.10 ਦੀ ਦੇਣੀ ਆ।
1 ਲੱਖ ਦਾ ਹੈ।
ਹਾਂਜੀ।
1000 ਛੋੜ।
ਚਲੋ।
ਲਾਸਟ ਹੈ, ਹੋਰ ਜਾਣ ਦੋ।
ਫੋਨ ਤੇ ਕਰ ਦਾਂਗੇ ਛੋੜ।
ਚਲੋ, ਫੋਨ ਤੇ ਕਰ ਲੈ ਜੇ।
1.9 ਦੀ ਦੇ ਦਾਂਗੇ, ਠੀਕ ਹੈ ਜੀ।
ਠੀਕ ਆ।
ਚਲੋ। ਆਹ ਮਾਲ ਆ ਸੰਦੀਪ ਜੀ ਆਪਣੇ ਕੋਲ।
ਇੱਕ ਕੈਮਰਾ ਫਿਰ ਘੁਮਾ ਦਿਓ, ਵੇਖੋ ਜੀ, ਆਹੀ ਮਾਲ ਆ। ਬਹੁਤ ਸੋਹਣੀ ਝੋਟੀਆਂ, ਵੱਡੇ ਲੇਵੇ ਵਾਲੀਆਂ ਤੇ ਭਾਅ ਛੋਟੇ ਛੋਟੇ। ਬਾਕੀ ਮੇਰਾ ਵੀਰ
ਛੋਟੇ ਛੋਟੇ ਤੇ ਜਾਨਵਰ ਬਹੁਤੇ ਜ਼ਿਆਦੇ ਚੰਗੇ ਤੇ ਗੱਭਣਾਂ ਸਵਾਈਆਂ।
ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਚੁਆਈ ਕਰਨ, ਹਾਂਜੀ, ਵੇਖੋ ਜੀ, ਹੁਣ ਆਪਣਾ ਮਾਲ ਇਸ ਟਾਈਮ ਤੇ ਬੋਲੇ ਤੇ।
ਬਸ, ਬਸ।
ਤੇ ਬਾਕੀ ਆਪਾਂ ਇਹਦੀ ਵੀ ਤੁਹਾਨੂੰ ਜਿੰਨਾ ਜਿੰਨਾ ਦੱਸਿਆ, ਦੁੱਧ ਓਨਾ ਓਨਾ ਨਿਕਲੂਗਾ।
ਬਿਲਕੁਲ ਜੀ, ਬਿਲਕੁਲ।
ਤੇ ਮੁੱਲ ਵੀ ਜਾਇਜ਼ ਆ, ਵੇਚਣ ਵਾਲੇ।
ਹਾਂਜੀ, ਹਾਂਜੀ।
ਹਾਂਜੀ, ਹੋਰ ਠੀਕ ਠਾਕ?
ਠੀਕ। ਨੰਬਰ ਬੋਲ ਦਿਓ ਜੀ।
ਨੰਬਰ 9872572017, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ੍ਰੀ ਅਕਾਲ ਜੀ।